ਬਾਹਰਲੇ ਸਰੀਰ ਨੂੰ ਢਕਣ ਦੇ ਨਾਲ ਨੰਗ ਨਹੀਂ ਢਕਿਆ ਜਾਂਦਾ।
ਸੱਚ ਪਹਿਨ ਨਹੀਂ
ਸੱਚ ਨਹੀਂ ਪਹਿਨਿਆ ਹੋਇਆ ਕਿਸੇ ਦਾ ਵੀ, ਝੂਠ ਪਹਿਨਿਆ ਹੋਇਆ। ਝੂਠ ਦਾ ਸਰੀਰ ਹੈ, ਉਹ ਝੂਠ ਦਾ ਸਰੀਰ ਹੈ ਪਹਿਨਿਆ ਹੋਇਆ ਕੱਪੜਾ। ਇਹ ਝੂਠ ਦਾ ਕੱਪੜਾ ਨਹੀਂ ਨਾਲ ਜਾਣਾ, ਸੱਚ ਜਾਣਾ ਉੱਥੇ। ਸੱਚ ਪਹਿਨ ਲਓ, ਜੇ ਸੱਚ ਪਹਿਨ ਲਿਆ ਫੇਰ ਕੱਜਿਆ ਗਿਆ ਇਹ, ਨਹੀਂ ਤਾਂ ਨੰਗਾ ਆਇਆ ਨੰਗਾ ਹੀ ਜਾਊਗਾ। ਸੱਚ ਤੋਂ ਖਾਲੀ ਆਇਆ ਸੀ, ਨਹੀਂ ਅਹੀ ਤੀ ਮਰਾਉਣ ਆਇਆ ਸੀ, ਆਇਆ ਕੀ ਕਰਨ ਸੀ? ਸੱਚ ਹੈ, ਨੰਗਾ ਸੀ ਤਾਂ ਆਇਆ ਸੀ, ਸੱਚ ਦਾ ਕੱਪੜਾ ਪਾਉਣ ਆਇਆ ਸੀ। ਜੇ ਨੰਗਾ ਹੀ ਚਲਿਆ ਗਿਆ ਲੈ ਕੇ ਕੀ ਗਿਆ, ਕੀ ਲੈ ਗਿਆ? ਕੱਜ ਕੱਜਣ ਆਇਆ ਸੀ, ਇਹ ਤੇ ਧਿਆਨ ਹੈ ਕਿਸੇ ਦਾ ਨਹੀਂ। ਕਿਉਂ ਕਿਹੜਾ ਦੀਂਦਾ ਉਹ ਜਾਂਦਾ ਨਹੀਂ, ਨਾ ਆਉਂਦਾ ਦੇਖਿਆ ਨਾ ਜਾਂਦਾ ਦੇਖਿਆ। ਉਹ ਕਹਿੰਦੇ ਆਇਆ ਸੀ ਜਾਂ ਸੰਸਾਰ 'ਚ ਜਦ ਤਾਂ ਜੋ ਕੱਜਿਆ ਹੋਇਆ ਸੀ ਤੂੰ ਆ ਸੀਗਾ ਨਾ ਸਰੀਰ ਦਾ ਕੱਪੜਾ, ਜਾਂ ਜਾਏਗਾ ਇਹ ਵੀ ਲਾਹ ਲੈਣਾ ਅਗਲਿਆਂ ਨੇ, ਜਾਣ ਲੱਗੇ ਤਾਂ ਇਹ ਵੀ ਲਾਹ ਲੈਣਾ। ਉਹ ਗਰਭ ਚ ਆਇਆ ਸੀ ਨਾ, ਜਬ ਤੇ ਜਾਤ ਤਰਵੈਣੀ ਭਏ ਪੁੰਨ ਦਾਨ ਦਨ ਕਰਤ ਬਤਾਏ ਤਹ ਪ੍ਰਕਾਸ਼ ਹਮਾਰਾ ਪਿਓ। ਜਾਂ ਪ੍ਰਕਾਸ਼ ਪਿਆ ਸੀ ਨਾ, ਜੋਤ ਆਈ ਸੀ, ਜੋਤ ਨੰਗੀ ਹੋਈ ਸੀ। ਨੰਗੀ ਕਾਲੀ ਹੁੰਦੀ ਹੈ। ਜਦ ਆਕਾਸ਼ ਨੰਗਾ ਹੁੰਦਾ ਨਾ, ਉਹ ਕਾਲਾ ਹੁੰਦਾ। ਰਾਤ ਨੂੰ ਆਕਾਸ਼ ਨੰਗਾ ਹੁੰਦਾ, ਕਾਲਾ ਹੁੰਦਾ ਉਹ, ਤਾਂ ਹੀ ਕਾਲਾ ਮਨ ਹੈ। ਭਰਮ ਦਾ ਅੰਡਾ ਹੋਰ ਕੀ ਹੁੰਦਾ? ਆਲੇ ਦੁਆਲੇ ਕਾਲਾ ਹੁੰਦਾ, ਵਿਚਾਲੇ ਜੋਤ ਹੁੰਦੀ ਹੈ। ਪਾਸਿਆਂ ਤੋਂ ਕਾਲਾ ਹੁੰਦਾ, ਸਾਰੇ ਦਸਾਂ ਦਿਸ਼ਾਵਾਂ ਚੋਂ ਕਾਲਾ ਹੁੰਦਾ ਭਰਮ, ਚਾਰੇ ਪਾਸੇ ਭਰਮ ਹੈ, ਅੰਦਰ ਜੋਤ ਹੈ, ਉਹ ਅਕੱਜ ਹੈ ਉਹ। ਜੇ ਉੱਥੇ ਸਾਰੇ ਜੋਤ ਹੋ ਗਈ ਫਿਰ ਕੱਜਿਆ ਗਿਆ। ਹੁਣ ਜਿਹੜਾ ਜਿੱਥੇ ਜੋਤ ਹੁੰਦੀ ਹੈ ਆਕਾਸ਼ ਕੱਜਿਆ ਹੁੰਦਾ, ਉਹ ਢਕਿਆ ਹੁੰਦਾ ਜੋਤ ਨਾਲ। ਦਿਨ ਨੂੰ ਆਕਾਸ਼ ਗਾਇਬ ਹੋ ਜਾਂਦਾ ਜੋਤ ਵਿੱਚ, ਦਿਨ ਨੂੰ ਨਹੀਂ ਆਕਾਸ਼ ਦੀਂਹਦਾ ਹੁੰਦਾ, ਆਕਾਸ਼ ਹੁੰਦਾ ਹੀ ਨਹੀਂ ਦਿਨ ਨੂੰ, ਦਿਖੂ ਕਿਵੇਂ? ਰਾਤ ਨੂੰ ਦੀਂਹਦਾ ਹੁੰਦਾ ਆਕਾਸ਼, ਕਾਲਾ ਹੁੰਦਾ। ਜੋ ਕਾਲਾ ਹੈ ਉਹ ਆਕਾਸ਼ ਹੈ, ਚਿੱਟੀ ਹੈ ਉਹ ਰੋਸ਼ਨੀ ਹੈ। ਆਕਾਸ਼ ਕੱਜਿਆ ਗਿਆ, ਆਕਾਸ਼ ਢਕਿਆ ਗਿਆ, ਲੁਕ ਗਿਆ। ਐਵੇਂ ਜਿਹੜਾ ਭਰਮ ਗਿਆਨ ਚ ਲੁਕਦਾ, ਬ੍ਰਹਮ ਗਿਆਨੀ ਕੈ ਮਨ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼, ਫਿਰ ਕੱਜਿਆ ਜਾਊਗਾ ਜਾਂ ਧਰ ਉੱਪਰ ਆਕਾਸ਼ ਹੋਊ, ਨਹੀਂ ਨੰਗਾ ਹੀ ਚਲਿਆ ਜਾਊਗਾ। ਇਹ ਉਹ ਗੱਲਾਂ ਨੇ ਜਿਹੜੀਆਂ ਦਸ ਤੁਹਾਨੂੰ ਆਦ ਦੇ ਵਿੱਚ ਕਲੀਅਰ ਨਹੀਂ ਹੋਈਆਂ। ਇਹ ਨਹੀਂ ਕਲੀਅਰ, ਉੱਥੇ ਬਹੁਤ ਔਖੀਆਂ ਕਲੀਅਰ ਹੁੰਦੀਆਂ ਨੇ, ਇੱਥੇ ਸੌਖੀਆਂ ਹੋ ਜਾਂਦੀਆਂ ਕਲੀਅਰ।